ਇਹ ਜਿਹੜੀ ਢਾਲ ਹੈ ਇਹ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਹਬਜ਼ਾਦੇ ਬਾਬਾ ਫਤਿਹ ਸਿੰਘ ਜੀ ਉਹਨਾਂ ਦੇ ਜਿਹੜੇ ਕਮਰ ਕੱਸੇ ਦੀ ਢਾਲ ਹੈ ਜਿਹੜੀ ਫੁਲਾਦ ਦੀ ਤੇ ਸੁਨਹਿਰੀ ਬਣੀ ਹੋਈ ਹੈ ਤੇ ਉਹ ਆਪ ਜੀ ਦਰਸ਼ਨ ਕਰ ਰਹੇ ਹੋ ਜਿਹਦੇ ਉੱਪਰ ਫਾਰਸੀ ਦੇ ਵਿੱਚ ਲਿਖਿਆ ਹੋਇਆ ਅਸ ਅਤਮਤ ਇਸਰਤ ਕੇ ਹੈ ਨਾਨਕ ਬਾਬਾ ਸ਼ਾਹ ਗੁਰੂ ਸੀ ਸੁਣਵਾਓ ਅਰਦਾਸ ਕਰੋ ਔਰ ਹਰ ਦਮ ਬੋਲੋ ਵਾਹਿਗੁਰੂ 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 ਇਹ ਜਿਹੜੀ ਢਾਲ ਹੈ ਇਹ ਧਨਤਨ ਬਾਬਾ ਫਤੇਜ ਸਿੰਘ ਜੀ ਧਨਤਨ ਬਾਬਾ ਫਤੇਜ ਸਿੰਘ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਹਬਜ਼ਾਦੇ ਬਾਬਾ ਫਤੇਜ ਸਿੰਘ ਜੀ ਉਹਨਾਂ ਦੇ ਜਿਹੜੇ ਕਮਰ ਕੱਸੇ ਦੀ ਢਾਲ ਹੈ ਜਿਹੜੀ ਫੁਲਾਦ ਦੀ ਤੇ ਸੁਨਹਿਰੀ ਬਣੀ ਹੋਈ ਹੈ ਤੇ ਉਹ ਆਪਜੀ ਦਰਸ਼ਨ ਕਰ ਰਹੇ ਹੋ ਜਿਹਦੇ ਉੱਪਰ ਫਾਰਸੀ ਦੇ ਵਿੱਚ ਲਿਖਿਆ ਹੋਇਆ ਅਸ ਅਤਮਤ ਇਸਰਤ ਕੇ ਹੈ ਨਾਨਕ ਬਾਬਾ ਸ਼ਾਹ ਗੁਰੂ ਸੀਸਨਵਾਓ ਅਰਦਾਸ ਕਰੋ ਔਰ ਹਰਦਮ ਬੋਲੋ ਵਾਹਿਗੁਰੂ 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 ਇਹ ਜਿਹੜੀ ਢਾਲ ਹੈ ਇਹ ਧਨਤਨ ਬਾਬਾ ਫਤਿਹ ਸਿੰਘ ਜੀ ਧਨਤਨ ਬਾਬਾ ਫਤਿਹ ਸਿੰਘ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਹਬਜ਼ਾਦੇ ਬਾਬਾ ਫਤਿਹ ਸਿੰਘ ਜੀ ਉਹਨਾਂ ਦੇ ਜਿਹੜੇ ਕਮਰ ਕੱਛੇ ਦੀ ਢਾਲ ਹੈ ਜਿਹੜੀ ਫੁਲਾਦ ਦੀ ਤੇ ਸੁਨਹਿਰੀ ਬਣੀ ਹੋਈ ਹੈ ਤੇ ਉਹ ਆਪ ਜੀ ਦਰਸ਼ਨ ਕਰ ਰਹੇ ਹੋ ਜਿਹਦੇ ਉੱਪਰ ਫਾਰਸੀ ਦੇ ਵਿੱਚ ਲਿਖਿਆ ਹੋਇਆ ਅਸ ਅਤਮਤ ਇਸਰਤ ਕੇ ਹੈ ਨਾਨਕ ਬਾਬਾ ਸ਼ਾਹ ਗੁਰੂ ਸੀਸਨਵਾਓ ਅਰਦਾਸ ਕਰੋ ਔਰ ਹਰਦਮ ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ